ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਟੌਪ ਕਲਾਸ ਤਾਜੀ ਸੂਈ, ਇੱਕ ਗੱਭਣਾ ਬਾਈ, ਥੋੜੇ ਕੁ ਦਿਨ ਕਰਮ ਲਈ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ, ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਵੀਰੇ ਤੇ ਸਲਾਪੁਰਾ ਪਿੰਡ ਪੈ ਜਾਂਦਾ, ਵਿਚਕਾਰ ਹੀ ਪਿੰਡ ਆਪਣਾ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਜੀ, ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨਾ ਜਰਸੀ ਆ।
ਜਰਸੀ ਆ ਬਈ, ਪਿਓਰ ਨੇ ਆਪਾਂ ਕਹਿ ਸਕਦੇ, ਕ੍ਰਾਸ ਪਾਣਾ ਥੋੜਾ ਜਿਹਾ।
ਸਹੀ ਆ ਬਾਈ।
ਦੂਜਾ ਸੂਆ, ਛੇ ਦੰਦ ਰੀਅਲ ਸੁਬਾ ਹੀ ਹੈ ਆਪਣੇ ਕੋਲ।
ਠੀਕ ਆ,
ਤੇਰਾਂ ਕਿਲੋ ਮਾਲਕ ਨੇ ਬੋਲੀ ਦੱਸੀ ਕੋਲ, ਪਲੂਨ ਦਾ ਸਤਾਰਾਂ ਕਿਲੋ ਦੁੱਧ ਦੱਸਿਆ।
ਓਕੇ ਬਾਈ।
ਠੰਡੀ ਸੀਲ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਲੇਵਾ ਡਾਕਟਰ।
ਆਰਡਰ ਕਮਾਲ ਹਨਾ, ਬਹੁਤ ਸੋਹਣਾ ਆਰਡਰ ਬਾਈ।
ਲੈ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਚ ਕਿਆ ਬਾਤ ਆ, ਲੇਵਾ ਬਹੁਤ ਹਨਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੇਵਾ ਦਾ ਮੂਹਰੇ ਵੀ ਬਾਹਲੀ ਦੂਰ ਤੱਕ ਫਿਰਦਾ ਡਾਕਟਰ। ਲੈ ਠੰਡੀ ਇੰਨੀ ਹੈ, ਲੈ ਬਾਹਲੀ ਨਹੀਂ ਆਇਆ, ਠੰਡੀ ਆ।
ਲੈ ਕਿਆ ਬਾਤ।
ਦਵਾਈ ਚਬੂਈ ਦੀ ਬਾਹਲੀ ਨਹੀਂ ਆਇਆ। ਸਤਾਰਾਂ ਅਠਾਰਾਂ ਕਿਲੋ ਠੰਡਾ ਦੁੱਧ ਦੇਣਾ ਡਾਕਟਰ।
ਹੂੰ, ਸਹੀ ਗੱਲ ਆ ਬਈ।
ਇਧਰੋਂ ਦੇਖ ਲੇਵਾ ਕਿਹੋ ਜਿਹਾ, ਲੈ
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਜ਼ਬਰ ਲੇਵਾ। ਨਾੜੂਆ ਬੱਚੇ ਦੇ ਨਾਲ ਪਰਸੋਂ ਹੀ ਸੂਈ ਦੱਸਿਆ ਆਪਾਂ ਨੂੰ। ਲੈ ਬੱਚਾ ਮਗਰ ਗਿੱਲਾ ਨਾੜੂਆ ਮੈਂ।
ਠੀਕ ਆ ਬਾਈ। ਹੂੰ, ਬੱਚਾ ਮਗਰ ਬੱਚਾ, ਨਾੜੂਆ ਨਾਲ। ਕਲਰ ਦੇਖੋ, ਅਸਲ ਕਲਰ ਆ ਬਈ, ਤੇ ਮੰਗ ਫੁੱਲ ਆ, ਮਿਲਦੀ ਘੱਟ ਆ।
ਠੰਡੀ ਸੀਲ ਆ ਬਈ ਪੂਰੀ ਨਜਾਇਜ਼।
ਹੂੰ, ਮੱਝ ਨਾਲ ਦਾ ਦੁੱਧ ਦੇਣਾ, ਫੈਂਟ ਫੂੰਟ ਫੁੱਲ ਆਊਗੀ। ਤੋਰਾ ਚੈੱਕ ਕਰਿਓ ਕਰਮਾਈ ਦਾ, ਬਰੀਡ ਚੈੱਕ ਕਰੋ, ਤੋਰਾ ਚੈੱਕ ਕਰੋ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਬਈ। ਚਵਾਈ ਚੂਈ ਇੱਕ ਨੰਬਰ ਹੈ।
ਚਵਾਈ ਤਾਂ ਬਈ ਠੰਡੀ ਬਾਹਲੀ ਹੈ, ਬੈਠ ਪਾਉਂਦੀ ਇੱਥੇ ਝੋਲਾ ਖੜਾ ਕੇ, ਐ ਨਹੀਂ ਵੀ ਹਿੱਲਣ ਹੁੱਲਣ ਵਾਲਾ ਕੰਮ ਨਹੀਂ।
ਹੂੰ, ਲੈ ਬਈ ਕਹਿਣਾ ਕੁਛ ਨਹੀਂ, ਜਿੱਥੇ ਮਰਜੀ ਵਿਹੜੇ ਦੇ ਵਿਚਾਲੇ ਬਹਿ ਜਾ, ਲੈ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਚਵਾਈ ਇੱਕ ਨੰਬਰ ਆ।
ਲੈ ਲੈ ਚਵਾਈ ਚੂਈ ਦੇ ਇੱਕ ਨੰਬਰ ਆ ਡਾਕਟਰ।
ਹੂੰ, ਮੁੱਲ ਕੀ ਜਾਇਜ਼ ਆ ਭਰਾ?
ਬਈ ਮੁੱਲ ਤਾਂ ਅੱਗੇ ਵੀ ਆਪਣੇ ਜਿਵੇਂ ਬਸ ਲੈਣ ਦੇ ਨਹੀਂ ਹੋਊ, ਇਹਨੇ ਨਹੀਂ ਪਤਾ ਸੱਠ ਹਜ਼ਾਰ ਰੁਪਏ ਬਾਹਰ ਦਾ ਲਵਾਂਗੇ।
ਹੂੰ, ਠੀਕ ਆ ਬਾਈ। ਮੁੱਲ ਕਰ ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦੇ।
ਠੀਕ ਹੈ, ਤੇ ਛੋੜ ਕਰ ਰਹੇ ਮਰਜ਼ੀ ਦੀ, ਠੰਡੀ ਸੀਲ ਦੀ ਫੁੱਲ ਗਾਰੰਟੀ ਹੋ।
ਤੇ ਮਾਨਤਾਨ ਜਿਹੜਾ ਮਾੜਾ ਮੋਟਾ ਹੀ ਹੋਣਾ, ਮੁੱਲ ਬਈ ਲੈਣ ਦੇਣੇ ਆ, ਜਮਾ ਜਾਇਜ਼ ਮੁੱਲ ਆ, ਬਾਹਲਾ ਮੁੱਲ ਨਹੀਂਗਾ।
ਹਾਂ, ਮੁੱਲ ਲੈਣ ਦੇ ਨਹੀਂ ਹੁੰਦੇ ਬਈ।
ਲੇਵਾ ਦੇਖੋ ਕਮਾਲ ਦਾ, ਪੂਰਾ ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਦਾਂਗੇ। ਇਧਰੋਂ ਲੇਵਾ ਚੈੱਕ ਕਰ ਲਓ, ਕਿਆ ਬਾਤ ਆ, ਲੇਵਾ ਬਹੁਤ ਹੈ ਯਾਰ ਬੈੜ ਦਾ ਹਨਾ।
ਹਾਂ ਹਾਂ ਬਈ। ਹੂੰ
ਹੂੰ, ਧਾਰਾ ਮਾਰ ਦੋ ਬਾਈ, ਠੰਡੀ ਤਾਂ ਫੁੱਲ ਆ ਹਨਾ।
ਬੱਚਾ ਛੱਡ ਨਾ ਸਾਡੇ ਗਾਰੰਟੀ ਹੋ ਗਈ।
ਠੀਕ ਆ, ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ, ਤਾਂ ਵੀ ਕੋਈ ਚੱਕਰ ਨਹੀਂ।
ਚਵਾਈ ਚੁਈ ਦੇ ਇੱਕ ਨੰਬਰ ਆ। ਮੈਂ ਥਾਨ ਤੁਹਾਨੂੰ ਵੀ ਦਿਖਾਇਆ ਡਾਕਟਰ ਮੂਹਰੋਂ ਕਿੱਥੋਂ ਧੁੰਨੀ ਕੋਲੋਂ ਲੇਵਾ ਸਟਾਰਟਿੰਗ ਗੱਲ ਹੈ।
ਨਿਆਣਾ ਵੀ ਨਹੀਂ ਪਾਉਂਦਾ ਬਾਈ, ਨਿਆਣਾ ਵੀ ਪਾਉਣ ਦੀ ਲੋੜ ਨਹੀਂ ਹਨਾ।
ਨੇੜਾ ਪਾ ਨਾ ਪਾ ਇੱਕ ਬਰਾਬਰ ਹੀ ਆ ਬਈ।
ਲੈ ਬਈ, ਥਣ ਇੱਕ ਨੰਬਰ, ਪੂਰਾ ਮੁੱਠੀ ਵਾਲਾ ਥਣ, ਹੱਥੀ ਚੋਲ ਚਾਹੇ ਮਸ਼ੀਨਾਂ ਚੋਲ, ਇੱਕ ਨੰਬਰ ਥਣ ਲੱਗੇ।
ਥਾਣ ਦੇ ਕੇ ਜਾ, ਬਹੁਤ ਚੰਗੀ ਹੈ ਚਵਾਈ ਚੂਈ ਡਾਕਟਰ।
ਹੂੰ, ਲੇਵਾ ਲੂਵਾ ਇੱਕ ਨੰਬਰ ਲੈ। ਚਵਾਈ ਦੇ ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ, ਇੱਕ ਨੰਬਰ ਚੋਣ ਲੱਗਿਆ। ਲੈ ਪੂਰੀ ਨਿਬੜਦੀ ਆ ਚਵਾਈ, ਕਿਆ ਬਾਤ ਆ ਬਈ, ਬੜਾ ਚੰਗਾ ਚੋਣ ਆ ਹਨਾ ਬਈ ਕਰਮਾਈ ਦਾ। ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਬਾਕੀ ਯਾਰ ਮੱਝ ਨਾਲ ਦਾ ਦੁੱਧ ਦੇਣਾ, ਫੈਟ ਫੁੱਲ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ ਕਿ ਨਹੀਂ ਬਈ।
ਹਾਂ ਹਾਂ ਬਈ।
ਹੂੰ, ਲੈ ਮੂਹਰਲੇ ਥਣਾਂ ਚੈੱਕ ਕਰ ਲਓ ਚਵਾਈ, ਚਵਾਈ ਦਾ ਇੱਕ ਨੰਬਰ ਆ ਯਾਰ।
ਲੈ
ਮੌਜ ਨਾਲ ਖੜੀ ਆ ਕਰਮਾਈ ਨੇ, ਲੇਵਾ ਲੂਵਾ ਬਹੁਤ ਆ, ਬਾਕੀ ਠੰਡੀ ਸੀਲ ਆ, ਕਿਆ ਬਾਤ।
ਮੁੱਲ ਵੀ ਜਾਇਜ਼ ਰੱਖਿਆ ਬਾਈ ਨੇ, ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਬੈੜ ਚੰਗੀ।
ਬਾਈ ਇਹ ਛੋਟ ਛੱਪਾ ਹੀ ਹੋ ਡਾਕਟਰ, ਮੁੱਲ ਨਾ ਆਪਣਾ ਉਹ ਜਿਹਾ ਹੁੰਦਾ।
ਹੂੰ, ਲੇਵਾ ਦੇਖੀ ਲੈ।
ਲੈ ਲੇਵਾ ਬਹੁਤ ਚੰਗਾ, ਠੰਡੀ ਦੋਨੇ ਪਾਸੇ ਬਹਿ ਕੇ ਚੋਲਾ, ਕੋਈ ਚੱਕਰ ਹੀ ਨਹੀਂ।
ਹੂੰ, ਠੀਕ ਆ, ਕਹਿਣਾ ਕੁਛ ਨਹੀਂ ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਓ।
ਲੈ
ਲੇਵਾ ਦੇਖ ਬਾਈ, ਸ਼ਾਂਤ ਦੇ।
ਲੇਵਾ ਬਹੁਤ ਚੰਗਾ, ਦੋਨਾਂ ਪਾਸੋਂ ਲੇਵਾ ਉਹ ਜਿਹੀ ਫਿਰਦਾ ਲੈ ਵਿੱਚ।
ਹੂੰ, ਸਹੀ ਗੱਲ। ਅੱਗੇ ਵੀਰੇ ਦੋ ਨੰਬਰ।
ਇਹ ਬਾਈ ਦੂਜਾ ਸੂਆ ਸੂੰਦੀ ਆ, ਛੇ ਦੰਦ ਮੂੰਹ ਪਿਓਰ ਛੇ ਦੰਦ ਇਹ ਵੀ ਵਾਲਾ ਪੱਟ ਕਰੇ ਜੀ, ਵੀਹ ਕਿਲੋ ਪਲੂਣ ਦਾ ਦਿੱਤਾ ਬਾਈ।
ਕਿੰਨੇ ਦਿਨ ਲਊ? ਛੇ ਦਿਨ।
ਦਿਨ ਤਾਂ ਇੱਕ ਦੋ ਦਿਨ ਲਊਗੀ ਬਾ, ਭਲਾ ਭਲਾ ਪਾਉਣ ਲੱਗੀ ਬਸੀ।
ਓਕੇ। ਹੂੰ, ਲੇਵਾ ਬਹੁਤ ਪਿਛਾਂਹ ਤੋਂ ਦੇਖ, ਕਿਆ ਵਾ, ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਲੇਵਾ ਬਹੁਤ ਜ਼ਿਆਦਾ ਠੰਡੀ ਸੀ, ਵੱਡੀ ਫੁੱਲ ਆ ਬਾਈ। ਲੈ
ਮੂਹਰੋਂ ਲੇਵਾ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਹੈ।
ਥਣ ਮੁੱਠੀ ਵਾਲਾ ਬਾਈ, ਲੇਵਾ ਮੂਹਰੋਂ ਤੇ ਮਗਰੋਂ ਬਹੁਤ।
ਹੂੰ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ ਜਿਹੜੇ ਹਿਸਾਬ ਨਾਲ ਕਰਮ ਵਾਲੀ ਨੇ ਤਿਆਰੀ ਸ਼ੁਰੂ ਕਰੀ ਆ ਨਾ, ਪੰਡਾ ਲਾ ਦੂ ਕਿ ਨਹੀਂ ਬਾਈ?
ਲੈ ਲੈ ਇੱਕੀ ਬਾਈ ਕਿਲੋ ਦੁੱਧ ਡਾਕਟਰ, ਫੁੱਲ ਵੱਡੀ, ਛੋਟੀ ਮੰਨ ਕੇ ਨਾ ਆਵੇ ਕੋਈ।
ਹੂੰ, ਦੇਖੀ ਬਾਈ, ਸਾਹਮਣੇ ਕੈਮਰਾ ਮਾਰਦੇ ਨਾ ਪੱਟ ਤੋਂ, ਉਹਨਾਂ ਲੇਵਾ ਅੱਗੇ ਆ, ਉਹਨਾਂ ਹੀ ਪਿੱਛੇ ਨੂੰ।
ਹਾਂ ਥਣ ਬਹੁਤ ਚੰਗਾ ਬਾਈ।
ਹਜੇ ਕੱਚੀ ਆ, ਹਲੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਤਿਆਰੀ ਹਜੇ ਸ਼ੁਰੂ ਹੀ ਕਰੀ ਆ ਕਰਮ ਵਾਲੀ ਨੇ।
ਹਾਂ
ਲੈ ਫੁੱਲ ਕੱਦ, ਫੁੱਲ ਬਰੀਡ, ਪੂਰੀ ਪਲੀ ਵੀ ਬਰੀਡ ਬਹੁਤ ਆ ਬੈਡ ਤੇ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਬਹੁਤ ਚੰਗੀ ਆ ਬਾਈ, ਵੱਡੀ ਵੱਡੀ ਬਹੁਤ ਆ ਯਾਰ। ਲੈ ਹਲ ਨਹੀਂ ਖੁੜਨ ਦੇ, ਠੰਡੀ ਠੰਡੀ ਬਹੁਤ ਆ, ਕੋਈ ਮਰਜੀ ਆ ਜੀ, ਕੋਈ ਚੱਕਰ ਹੀ ਨਹੀਂ
ਹੂੰ, ਲੈ ਖੜਨੀ ਖੁੜਨੀ ਚੈੱਕ ਕਰੋ ਕਰਮ ਵਾਲੀ ਦੀ। ਹੂੰ, ਫੇਸ ਦੀ ਬਿਊਟੀ ਵੀ ਕਮਾਲ ਆ। ਕੀ ਮੁੱਲ ਅੱਜ ਹੈ?
ਬਾਈ। ਸਤਾਹਠ ਹਜ਼ਾਰ ਰੁਪਏ ਲਵਾਂਗੇ ਅੱਜ ਇਹਦਾ ਬਸ
ਸਤਾਹਠ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ। ਮੁੱਲ ਵੈਸੇ ਬਾਈ ਨੇ ਜਮਾ ਜਾਇਜ਼ ਰੱਖਿਆ ਕਿ ਨਹੀਂ ਬਾਈ?
ਬਾਈ। ਮੁੱਲ ਆਪਣਾ ਨਾਲ ਕੋਈ ਕਰ ਨਹੀਂ ਸਕਦਾ, ਜਿੱਦੇ ਸੂਬੀ ਵੈਸੇ ਅੱਸੀ ਹਜ਼ਾਰ ਰੁਪਏ ਯਾਰ। ਫੁੱਲ ਵੱਡੀ ਛੋਟੀ ਬਣੇ ਵਾਲਾ, ਕੱਦ ਕੁੱਦ ਦੇ ਲੈ ਲਾ, ਪੂਰੀ ਵੱਡੀ ਆ।
ਹੂੰ, ਸਹੀ ਗੱਲ ਆ, ਫੁੱਲ ਕੱਦ ਫੁੱਲ।
ਥਣਾ ਥਣਾ ਦੀ ਭਾਰ ਪੂਰ ਦੀ ਗਾਰੰਟੀ ਆਪਣੇ ਦੋਨਾਂ ਬੈੜਾਂ ਦੀ, ਉਹ ਗੱਲ ਨਹੀਂ, ਕੱਲੀ ਕੱਚੀ ਆ ਬਸ ਇੱਕ ਦੋ ਦਿਨਾਂ ਦੀ।
ਹੂੰ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਣੂ ਬਹੁਤ, ਜਿਹੜੇ ਹਿਸਾਬ ਨਾਲ ਬੈੜ ਦੀ ਤਿਆਰੀ ਆ ਉਸ ਹਿਸਾਬ ਨਾਲ ਮੁੱਲ ਵੀ ਬਾਈ ਨੇ ਜਮਾ ਖਿੱਚ ਕੇ ਰੱਖਿਆ। ਬੈੜ ਆ ਵੀ ਚੰਗੀ ਆ, ਜਰਸੀ ਸੂਈ ਸਵਾਈ, ਤੇ ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।